ਘਾਟਾ ਪਿਆ ਸਿੱਖੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ, ਪਰਿਵਾਰ ਨੂੰ, ਦੀ ਪਾਰਟੀ ਨੂੰ।
ਉਹ ਥੱਲੇ ਕਰ ਲਓ ਮੇਰਾ ਭਰਾ।
ਸੋ ਅੱਜ ਪਰਮਾਤਮਾ ਅੱਗੇ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਗੁਰਦੁਆਰਾ ਸਾਹਿਬ ਪਹੁੰਚੇ ਹਾਂ।
ਉਹ ਰਪੇਸ਼, ਥੱਲੇ ਕਰ।
ਪਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਕਿ ਪਰਮਾਤਮਾ ਇਸ ਵਿਛੜੇ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੇ,
ਉਹ ਰਪੇਸ਼।
ਥੋੜਾ ਗੁਲਦਸਤਾ ਤੇਰੇ ਆ ਜੇ ਮੈਂ ਥੱਲੇ ਕਰ ਲਿਆ ਮੇਰਾ
ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿੱਥੇ ਪਾਰਟੀ ਹਮੇਸ਼ਾ ਹੀ ਪਰਿਵਾਰ ਨਾਲ ਖੜੀ ਆ, ਅਸੀਂ ਖੁਦ, ਮੈਂ ਆਪ ਹੀ ਪਰਿਵਾਰ ਨਾਲ ਹਮੇਸ਼ਾ, ਵੱਡੀ ਭੈਣ ਦੇ ਨਾਲ ਅਸੀਂ ਖੜ੍ਹੇ ਹਾਂ। ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਰਵਾਂਗੇ। ਪਰ ਜਿਹੜਾ ਸਾਡੇ ਭਰਾ ਦਾ ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਪਰਿਵਾਰ ਨੂੰ ਜਿਹੜੀ ਹੈ ਕੋਈ ਵੀ ਲੋੜ ਹੋਵੇ, ਹਮੇਸ਼ਾ ਹੀ ਆਪਣੇ ਭੈਣ ਨੂੰ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਆਪਣਾ ਭੈਣ ਭਰਾ ਸਮਝ ਕੇ ਨਾਲ।
ਸਰ, ਕੀ ਕਹੋਗੇ ਵੀ ਜਿਸ ਤਰ੍ਹਾਂ ਤੁਹਾਡਾ ਇੱਕ ਸਾਥੀ ਜਿਹੜਾ
ਸਰ, ਉਹਨਾਂ ਦੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕਹਿ ਰਹੇ ਸਾਥੀ ਵਿਧਾਇਕ ਨੇ, ਮੰਤਰੀ ਨੇ, ਉਹ ਕਹਿੰਦੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮ ਨੇ।
ਦੇਖੋ, ਸਾਰੇ ਅਧੂਰੇ ਪਏ ਕੰਮ ਪਹਿਲਾਂ ਹੀ, ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕੌਂਸਲਰ ਸਾਹਿਬਾਨ ਜਿੱਤੇ ਆ ਸਾਰੇ ਹੀ। ਉਹਨਾਂ ਦੇ ਕੱਲ੍ਹ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਹੈ। ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੇ ਆ ਵੱਡੀ ਭੈਣ ਸਾਡੀ ਨਾਲ ਹੋ ਕੇ, ਉਹਨਾਂ ਦਾ ਬੇਟਾ ਨਾਲ ਹੋ ਕੇ, ਪੂਰੇ ਕੌਂਸਲਰ ਸਾਹਿਬਾਨ ਨਾਲ ਹੋ ਕੇ, ਮੈਂ ਖੁਦ ਲੁਧਿਆਣੇ ਦਾ ਮੰਤਰੀ ਹਾਂ ਤੇ ਜਿਹੜੇ ਉਹਨਾਂ ਦੇ ਅਧੂਰੇ ਪਏ ਕੰਮਾਂ ਨੂੰ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ 'ਤੇ ਪਹੁੰਚ ਰਹੇ ਨੇ। ਸੋ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜ੍ਹਾ, ਪਾਰਟੀ ਖੜ੍ਹੀ ਹੈ, ਉੱਥੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ, ਹਲਕੇ ਦੇ ਵੀ ਨਾਲ ਖੜ੍ਹ ਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ। ਹਲਕੇ ਦੇ ਲਈ ਦਿਨ ਰਾਤ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾਂਗੇ।
ਓਕੇ।